ਹਾਂਜੀ, ਡਾਇਫਰਮ ਤੁਹਾਨੂੰ ਉੱਤੇ ਬਹਾ ਕੇ ਵਿਖਾਉਣਾ ਤੁਹਾਨੂੰ।
ਆ ਵੀ ਵੀ ਉਹਨੂੰ ਕੱਟ ਕੇ ਵੀ ਆਪਾਂ ਚਲਾਵਾਂਗੇ।
ਪਹਿਲੋਂ ਆਪਾਂ ਸੋਚ ਹੀ ਲੱਗਾ ਤੇ CRD ਵਾਲਾ ਕੰਮ ਆ ਤੇ
ਸਾਰਾ ਕੁਝ ਕਰਕੇ
ਅੱਛਾ, ਸੁੱਚ ਲੱਗੀ ਆ
ਸੋਚ ਲਵਾਇਆ ਆਪਾਂ ਸਪੈਸ਼ਲ।
ਇਹਦੇ ਮਗਰ, ਪਾਓ ਤੁਸੀਂ ਜੋ ਵੀ ਪਾਉਣਾ। ਇਹ ਨਾ ਇਹ ਨਾ ਟਰੈਕਟਰ
ਲਿਆ ਪਾ ਉਹ ਦੂਜਾ
ਹੈ।
ਆਪਾਂ ਵੀਰੇ ਜਿਵੇਂ ਦੱਸਦੇ ਆ ਤੁਹਾਨੂੰ ਵੀ ਇਹਦੇ ਉੱਪਰ ਨਾ ਸੁੱਚ ਲੱਗੀ ਆ, ਉਹਨੂੰ ਆਪਾਂ ਆਫ ਕਰਕੇ ਵੀ ਚਲਾਵਾਂਗੇ ਤੇ ਔਨ ਕਰਕੇ ਵੀ, ਜਿਹੜੀ ਡਾਇਫਰਮ ਲੱਗੀ ਆ ਵੀ ਉਹਨੂੰ ਕੱਟ ਕੇ ਵੀ ਚਲਾਵਾਂਗੇ ਤੇ ਚਾਲੂ ਕਰਕੇ ਔਨ ਕਰਕੇ ਵੀ ਚਲਾਵਾਂਗੇ।
ਤੇ ਔਨ ਕਰਕੇ ਵੀ। ਹਾਂਜੀ, ਮੈਂ ਨਾ ਵੀ ਤੁਸੀਂ
ਵੀ ਜਿੱਦਾਂ ਇਹ ਬਹੁਤ ਘੱਟ ਟਰੈਕਟਰਾਂ ਤੇ ਲੱਗੀ ਹੈ ਚੀਜ਼,
ਇਹ ਚੀਜ਼ ਬਹੁਤ ਘੱਟ ਕਿਸੇ ਨੇ ਨਹੀਂ ਲੱਗੀ।
ਇਹ ਸੋਚ ਕੋ ਲਵਾਉਂਦਾ ਨਹੀਂ ਗਾ ਜੀ, ਸੋਚ ਕੋ ਲਵਾਉਂਦਾ ਨਹੀਂ, ਲਵਾਇਆ ਅਸੀਂ ਤਾਂ ਵਾ ਵੀ ਚਲੋ ਕਿਸੇ ਨੂੰ ਦੇਣਾ, ਪਰ ਸਾਡੇ ਤੋਂ ਬਾਕੀ ਸਾਰਿਆਂ ਨੂੰ ਪਤਾ ਲੱਗ ਹੀ ਗਿਆ।
ਬਹੁਤ ਤੁਸੀਂ ਵੇਖੀ ਨਹੀਂ ਪਹਿਲਾਂ।
ਹੁਣ ਤਾਂ ਵੈਸੇ ਹੀ ਪਤਾ ਲੱਗ ਗਿਆ ਤੇ।
ਜਿੱਦਾਂ ਕੋਈ ਜਿੱਦਾਂ
ਹੁਣ ਤੇ ਤਾਰ ਹੀ ਲਾਉਣੀ, ਤਾਰ ਲਾ ਕੇ ਦਵਾਂਗੇ ਜੇ ਕਿਸੇ ਨੂੰ ਦਿੱਤਾ ਤੇ ਬਾਕੀ
ਨਹੀਂ ਯਾਰ, ਇਹਦਾ ਕੋਈ ਡਰ ਹੈਗਾ ਵੀ ਜ਼ਿਆਦਾ ਕੋਈ ਜ਼ੋਰ ਲਵਾਤਾ?
ਡਰ ਪਤਾ ਗੱਲ ਇਹੋ ਹੀ ਆ ਵੀ ਕਲੱਚ ਪਲੇਟ ਇਹਨੇ ਮਲਣੀ ਆ,
ਕਲੱਚ ਪਲੇਟ ਤਾਂ ਚਲੋ ਹੈ ਹੀ ਹੈ। ਹਾਂ, ਬਾਕੀ ਨਹੀਂ।
ਬਾਕੀ ਨਹੀਂ ਕੋਈ ਡਰ ਤੋੜਦਾ ਨਾ ਕੋਈ ਟਰਬੋ ਦਾ ਨੁਕਸਾਨ ਹੋਊਗਾ, ਕੁਛ ਨਹੀਂ ਹੋਊਗਾ।
ਬਾਕੀ ਹੋਰ ਨਹੀਂ ਕੋਈ ਡਰ, ਟਰਬੋ ਬਾਕੀ ਹੋਰ ਨਹੀਂ ਨੁਕਸਾਨ ਕੋਈ ਵੀ।
ਬਾਕੀ ਚੱਕਰ ਵੱਧੇ ਆ, 3000 ਤੱਕ ਵੱਧੇ ਆ ਚੱਕਰ, ਜ਼ਿਆਦਾ ਓਵਰ ਨਹੀਂ।
ਉਹ ਵੀ ਤੁਸੀਂ ਥੋੜੇ ਬੰਨੇ ਆਗੇ।
ਬਾਕੀ ਤੁਹਾਨੂੰ ਅੱਗੇ ਵੀ ਗੱਲ ਦੱਸੀ ਆ ਵੀ ਜੇ ਇੱਥੋਂ ਕਿਸੇ ਨੂੰ ਫੜਾ ਕੇ ਤੋਰਤਾ ਨਾ, ਇੱਥੇ ਭਾਵੇਂ 20 ਵਾਰੀ ਤਸੱਲੀ ਕਰ ਲੈਣ, ਕੱਲੇ ਨੇ ਸਾਈਡ ਤੇ ਖੜ ਕੇ ਉਹਨੇ ਇੱਕ ਵਾਰੀ ਵੇਖਣਾ ਵੀ
ਘਰੇ ਆ ਕੇ ਫਿਰ ਵੇਖਣਾ ਹੀ ਵੇਖਣਾ।
ਫਿਰ ਵੇਖਣੇ ਆ ਵੀ ਟਾਇਰ ਕਿਹੜੇ ਚ ਘੁੰਮਦੇ ਆ।
ਇਹਨੂੰ ਵੀ ਕਿੱਥੋਂ ਕੁ ਤੱਕ ਹੀ ਜਾਂਦਾ ਵਾ।
ਨਾਲੇ ਜੇ ਜਾਂਦਾ ਉਦਾਂ ਇਹ 60 ਤੱਕ ਜਾਂਦਾ ਹੁਣ।
ਨਹੀਂ ਉਦਾਂ ਨਹੀਂ, ਪੈਲੀ ਦੀ ਗੱਲ ਕਰਨ ਡਿਆ ਮੈਂ ਵੀ ਇਹ ਕੀ ਕਰਦਾ ਏ।
ਰੋਡ ਸਪੀਡ ਵੀ ਇਹਦੀ 60 ਦੀ ਆ, 3500 ਚੱਕਰ ਤੇ 60 ਦੀ ਆ।
ਹੈ ਤਾਂ ਇਹ ਵੀ ਲੋ ਹਾਈ ਮੀਡੀਅਮ ਆ ਨਾ।
ਹਾਂਜੀ, ਲੋ ਹਾਈ ਮੀਡੀਅਮ।
ਲੋ ਹਾਂਜੀ, ਲੋਹਾ ਹੀ ਮੀਡੀਅਮ ਹੈ,
ਹਾਂਜੀ,
ਚਲੋ ਪਾਓ ਇਹਦੇ ਮਗਰ, ਵੇਖੀਏ ਕੀ ਕਰਦਾ।
ਤੋਰੇ ਸੇਮ ਹੈ ਇਹਦੇ ਨਾਲ ਸਪੈਸ਼ਲ ਐਡੀਸ਼ਨ। ਲਿਆ ਪਾ ਉਹ ਲਿਆ ਟਰੈਕਟਰ ਫੜ।
ਲੋ ਜੀ ਵੀਰੇ, ਇਹ ਕਿੰਨੀਆਂ ਤਵੀਆਂ ਮਗਰ?
ਇਹ 20 ਆ, ਅੱਧਿਓਂ ਜ਼ਿਆਦੀਆਂ ਚੱਲੀਆਂ ਇਹ।
20 ਤਵੀਆਂ
ਓਕੇ,
ਪੈਲੀ ਬਹੁਤ ਪੋਲੀ ਆ ਜੀ।
ਬਹੁਤ ਆਹ ਟਰੈਕ ਬਣਾਇਆ ਪਹਿਲਾਂ, ਵਾਹ ਵਾਹ ਕੇ ਟੈਸਟ ਕੀਤਾ ਆ ਕੇ।
ਟਰੈਕ ਅਸੀਂ ਚੈੱਕ
ਪਹਿਲਾਂ ਪੰਗੇ ਲੈਂਦੇ ਰਹੇ।
ਹਾਂਜੀ ਹਾਂਜੀ, ਆਪਾਂ ਦੂਜਾ ਲਾਤਾ ਸਿੱਧਾ ਹਾਈ।
ਕੀਤੇ ਆ ਤੇ
ਅੱਛਾ, ਦੂਜਾ ਹਾਈ
ਆਫ ਹੈ ਡੈਫਰ,
ਆਹੋ, ਆਫ ਆ 2000 2000
ਇਸ ਟਾਈਮ ਬੰਦ ਆ ਡੈਫਰ।
ਹੁਣ ਬੰਦ ਆ।
ਚੱਕਰ ਬੰਦ ਆ, 2000 ਚੱਕਰ।
ਬੰਦ ਕਰ, ਵੱਖੀਆਂ ਬੋਲੀਆਂ ਕਰਨੀਆਂ।
ਬੰਦ ਕਰ, ਬੰਦ ਕਰ। ਆਵੇ ਆ ਬੰਦ ਆ, ਔਨ ਕਰ
ਨਹੀਂ, ਉਹ ਬੰਦ ਆਉਣ ਕੀਤਿਆਂ ਪਤਾ ਲੱਗਣਾ। ਆਣ ਬੰਦ ਆ,
ਵੇਖ ਲਿਓ ਵੇਖ ਲਿਓ,
ਕਰ।
ਹੁਣ ਬੰਦ ਆ, ਹੁਣ ਚੱਲਦੀ ਆ।
ਨਹੀਂ ਚੱਲਦੀ ਆ। ਆ ਬੰਦ ਹੋ ਗਈ, ਲੱਗ ਗਿਆ,
ਚਲੋ ਇੱਥੇ ਬੰਦ ਹੋ ਗਈ, ਜਦੋਂ ਬੰਦ ਹੋ ਜਾਂਦੀ ਉਦੋਂ ਰੁਕ ਜਾਂਦਾ। ਬੰਦ ਕਰੀ, ਜਦੋਂ ਦਬ ਜਾਂਦਾ ਹਨਾ
ਛੱਡਦੀ।
ਔਨ ਕੀਤਾ ਨਾਲ ਤੁਰ ਪੈਂਦਾ।
ਜਦੋਂ ਵੱਧ ਚੱਕਰਾਂ ਦੇ ਵੱਧ ਕੰਮ ਕਰੂਗੀ। ਹੁਣ ਚੱਕਰ 1600 ਆ, 100 ਤੋੜਦਾ ਬਸ ਦੂਜੇ ਚੱਕਰ।
ਡੈਫਰਮ ਤੇ।
ਹਾਂ, ਆ ਬੰਦ ਆ।
ਤੀਜਾ।
ਰੇਤ ਘਟ ਜਾਂਦੀ ਆ ਹੱਥਾਂ ਤੋਂ, ਰੇਤ ਐ ਨਹੀਂ ਘਟ ਜਾਂਦੀ।
ਇੱਥੇ ਰੋਕ ਦੇ, ਇੱਥੇ ਰੋਕ ਦੇ, ਇੱਧਰ ਆ। ਹੁਣ ਮੈਂ ਚੈੱਕ ਕਰਦਾ, ਮੈਂ ਵਿਸਤਾਰ ਪੂਰਵਕ ਦੱਸਦਾ।
ਹੁਣ ਆਹ ਸੁੱਚ ਕਰਦਾ ਜੇ ਆਪਾਂ ਬੰਦ।
ਮੈਂ ਇੱਥੇ ਇੱਥੇ ਰੱਖੂੰਗਾ ਨੰਨੂ। ਹਾਂ, ਇਹ ਗੋਲ ਘੇਰੇ ਚ। ਹੁਣ ਮੈਨੂੰ ਸੁੱਚ ਦੱਸ ਇਹਦੀ ਕਿੱਥੇ ਆ।
ਸੋਚਾ ਵਿਚਕਾਰ ਲੱਗਾ ਤਾਂ ਨੂੰ ਆਉਣ, ਇੱਥੇ ਆਓ।
ਸੁੱਚ ਆ ਇੱਥੇ ਬੰਦ ਆ,
ਇੱਥੇ ਬੰਦ।
ਹਾਂਜੀ
ਆਪਾਂ ਇਹਨਾਂ ਨੂੰ ਪਹਿਲਾਂ ਬੰਦ ਤੇ ਚਲਾਉਣੇ ਆ, ਜਿੱਥੇ ਰੁਕ ਗਿਆ, ਰੋਕਣਾ ਤਾਂ ਨਹੀਂ।
ਉੱਥੋਂ ਲਾ ਕੇ ਤੋਰਿਓ।
ਹਾਂ, ਆਪਾਂ ਲਾ ਕੇ ਤੋਰ ਲਾਂਗੇ ਵੀ ਕਿੰਨੇ ਚੱਕਰ ਚੁੱਕਰ ਤੋੜਦਾ।
ਹਾਂਜੀ,
ਇਹਨੂੰ ਆਪਾਂ 2000 ਚੱਕਰ ਤੇ ਤੋਰਨੇ।
ਇਹਦੀ ਰੇਤ ਫੜ ਕੇ ਰੱਖਣੀ ਪੈਣੀ ਤੁਹਾਨੂੰ, ਥੋੜੀ ਘੱਟ ਜਾਏ ਜਦੋਂ ਚੱਲਦਾ ਨਾ ਘੱਟ ਜਾਂਦੀ ਆ।
ਅੱਛਾ, ਕੱਢ ਜਾ
ਇੱਥੇ ਰੱਖੋ, 25 ਤੇ ਰੱਖੋ, ਫੜ ਲੈਣਾ ਮੈਂ।
ਇੱਥੇ। ਦੂਜਾ ਹਾਈ, ਇੱਥੇ ਡਾਇਫਰਮ ਬੰਦ ਸੀਗੀ, ਹੁਣ ਆਪਾਂ ਕਰਤੀ ਆਨ।
2000 ਤੇ ਕਰਕੇ ਛੱਡੋ, ਫੇਰ ਹੀ ਮਾਰੋ।
ਕੁੱਲ ਮਿਲਾ ਕੇ ਨਾ ਹਿਸਾਬ ਕਿਤਾਬ ਇਹ ਆ ਵੀ ਡਾਇਫਰਮ ਬੰਦ ਤੇ ਜਮਾ ਹੀ ਨਹੀਂ ਤੁਰਦਾ, ਨਹੀਂ ਨਾ ਤੁਰਦਾ।
ਨਹੀਂ ਤੁਰਦਾ, ਨਹੀਂ ਤੁਰਦਾ ਬਾਬੂ, ਬਿਲਕੁਲ ਰਹੀ ਨਾਲ ਹੋ ਜਾਂਦਾ ਵਾਗੇ।
ਸੈਟਿੰਗ ਹੀ ਇਸ ਹਿਸਾਬ ਨਾਲ ਕੀਤੀ ਆ।
ਹਾਂ
ਟਰਬੋ ਵੀ ਕੰਮ ਘਟਾ ਦਿੰਦੀ ਆ ਆਪਣਾ,
ਅਸੀਂ ਕੰਮ ਇਹ ਕੀਤਾ ਵਾ ਵੀ ਜਦੋਂ ਡੈਡੀ ਡੂਡੀ ਹੁਣ ਦੇਣਾ, ਕਿਸੇ ਨੂੰ ਦੇਣਾ ਵਾ, ਉਦੋਂ
ਬੰਦ
ਹਾਂ, ਉਦੋਂ
ਬੰਦ
ਕਰ
ਓਰੀਜਨਲ।
ਕਰਕੇ ਵੀ ਡੈਡੀ ਜੀ ਇਹਨੂੰ ਵੀ ਆਪਾਂ
ਹਾਂ, ਇਹ ਡੈਡੀ ਜੀ ਹੁਣ ਤੁਹਾਡੇ ਚਲਾਉਣ ਵਾਲਾ ਆ, ਹੁਣ ਸਾਡੇ ਚਲਾਉਣ ਵਾਲਾ।
ਆਹ ਸਾਡੇ ਚਲਾਉਣ ਵਾਲਾ ਇਹ ਚੀਜ਼ ਰੱਖੀ ਆਪਾਂ।
ਨੰਨੂ ਉਰੇ ਆਪਾਂ ਵਿਖਾ ਵੀ ਦਿੰਨੇ ਆ। ਆਹ ਵਾਲੀ ਸਵਿੱਚ ਲੱਗੀ ਆ,
ਜੌਂਡੀਅਰ ਸੀ ਆਡੀ ਦਾ ਸੀ ਆਡੀ ਠੀਕ ਹੋ ਜਾਂਦੀ ਆ, ਸਟੈਂਡਰਡ ਆ।
ਇਹ ਜੌਂਡੀਅਰ ਦੀ ਓਰੀਜਨਲ ਆ। ਇੱਥੇ ਹੋ ਜਾਂਦਾ ਡਾਇਫਰਮ ਬੰਦ, ਇੱਥੇ ਹੋ ਜਾਂਦਾ।
ਇੱਥੇ ਚੱਲ ਪੈਣਾ।
ਯਾਰ ਇਹਦਾ ਸੀਆਰਡੀ ਹੈ ਹੀ ਨਹੀਂ, ਸੀਆਰਡੀ ਤੋਂ ਬਿਨਾਂ ਹੀ ਇਹਨੂੰ ਤੁਸੀਂ ਤਾਂ ਪਤੰਦਰੋ ਸੀਆਰਡੀ ਬਣਾਇਆ।
ਸੀਆਰਡੀ ਬਣਾਇਆ ਇਦਾਂ ਹੀ।
ਸਹੀ ਗੱਲ ਆ।
ਤੁਹਾਨੂੰ ਪਤਾ ਹੀ ਹੈਗੇ ਸਾਰੇ।
ਸਮਝ ਲੱਗ ਗਈ ਜੀ ਇਹਨਾਂ ਨੂੰ? ਦੁਬਾਰੇ ਕਰਾਂ ਕਿ ਨਹੀਂ ਸਮਝ ਲੱਗ ਗਈ? ਮੈਂ ਇੱਥੋਂ ਉੱਥੇ ਤੱਕ ਫੇਰ ਤੋਰਦਾ, ਹੁਣ ਇਹ ਬੰਦ ਆ, ਇੱਥੇ ਬੰਦ ਕਰ ਦਿੰਨੇ ਆਪਾਂ।
ਬੰਦ ਨੇ ਪਹਿਲਾਂ, ਬੰਦ ਜਿਹਨੇ ਪਹਿਲੇ ਚ ਵਧੀਆ ਤੁਰਨਾ।
ਹਾਂ, ਪਹਿਲੇ ਹੀ ਤੁਰ ਪੈਂਦਾ।
ਪਹਿਲੇ ਚ ਵਧੀਆ, ਪਹਿਲੇ ਚ ਲਾਓ।
ਹਾਂ, ਪਹਿਲੇ ਚ ਬਿਲਕੁਲ ਨਾਰਮਲ ਵਧੀਆ ਤੁਰਦਾ।
ਨਹੀਂ, ਆਪਾਂ ਚੈੱਕ ਹੀ ਕਰਾਉਣਾ ਨਾ।
ਕੋਈ ਨਹੀਂ ਚੈੱਕ।
ਹਾਂ,
ਡਾਇਫਰਾਮ ਤੋਂ ਬਿਨਾਂ ਵਾ ਪਹਿਲੇ ਗੇਅਰ 'ਚ।
ਪਹਿਲਾ ਹਾਈ।
ਹਾਂ, ਪਹਿਲਾ ਹਾਈ 2000 ਚੱਕਰ।
ਆ ਵੀ ਬੜੀ ਤਗੜੀ ਗੱਲ ਆ।
ਹੋਰ ਤਵੀਆਂ ਵੀ 20 ਆ।
ਨਾਰਮਲ ਵਾਹਿਗੁਰੂ ਜੀ ਕਰੂਗਾ।
ਹਾਂ,
ਪੰਜ ਤੇ ਵੀ ਨਾਰਮਲ ਵਾਹਿਗੁਰੂ ਜੀ।
ਲੱਗਾ ਬਾਹਾਂ
ਮੈਂ ਵੀ ਵਾਹ ਵਾਹ ਕੇ ਪੋਲਾ ਹੋ ਗਿਆ।
ਇਹ ਲਾਓ।
ਹੁਣ ਆਪਾਂ ਲਾਉਣਾ ਦੂਜਾ।
ਦੂਜੇ ਨਹੀਂ ਤੁਰਨਾ ਟਾਇਰਾਂ ਦੇ ਬਗੈਰ।
ਹਾਂ, ਡਾਇਫਰਾਮ ਔਨ ਕਰਕੇ।
ਆਹ ਚੈੱਕ ਕਰੋ ਸਾਰੇ। ਹੁਣ ਬੰਦ ਹੋਈਆਂ ਤਵੀਆਂ ਮਗਰ।
ਕੁੱਲ ਮਿਲਾ ਕੇ ਨਾ ਲੀਵਰ ਦੋਵੇਂ ਥੱਲੇ ਸੀਗੇ।
ਟੈਂਪਰੇਚਰ ਵੇਖ ਲਓ, ਬਿਲਕੁਲ ਨਾਰਮਲ।
ਹਾਂ, ਵੀਰਾਂ ਨੇ
ਟੈਂਪਰੇਚਰ ਵੇਖੋ।
ਇੰਨਾ ਲਗਾਤਾਰ ਵਾਇਆ ਉਧਰ ਅਸੀਂ
ਤਾਂ ਉਹ ਹਿਸਾਬ ਕਿਤਾਬ ਬਣਾਇਆ ਵਾ ਜਿਵੇਂ ਤਵੀਆਂ ਵਾਲੇ ਕੰਪੀਟੀਸ਼ਨ ਤੇ ਨਹੀਂ ਜਾਣਾ ਹੁੰਦਾ, ਵੀਰਾਂ ਨੇ ਤਾਂ ਉਹੀ ਹਿਸਾਬ ਕਿਤਾਬ ਬਣਾਇਆ ਹੈ।
ਇਹ ਖੜਨੇ ਆ, ਇਹ ਖੜਨੇ ਹੈਗੇ ਆ।
ਲੈ ਕੇ ਜਾਣੇ ਆ।
ਕਰਦੇ ਆ।
ਹਾਂਜੀ, ਅੱਗੇ ਖੜਿਆ ਵੀ ਸੀ ਇੱਕ ਵਾਰੀ, ਉਦੋਂ ਅੰਗਰੇਜ਼ ਆਪਣਾ ਅੰਗਰੇਜ਼ ਛੱਤੀ ਦੀ ਹੋਣੀ ਨੀ
ਇੱਕ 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 ਨਹੀਂ ਲਾਇਆ ਲਗਾਤਾਰ ਇੱਕ ਇੱਕ ਸਿੱਧੀ ਵਾਲੇ ਨੇ
ਹਾਂਜੀ,
ਅੰਗਰੇਜ਼, ਉਹਨਾਂ ਨਾਲ ਪੂਰੀ ਆਪਣਾ ਫੁੱਲ ਪ੍ਰੇਮ ਆ।
ਠੀਕ ਆ ਵੀਰੇ, ਬੰਦਾ ਬਹੁਤ ਘੈਂਟ ਆ ਉਹ
ਤੇ ਮੈਂ ਨਾ ਵੀ ਆਪਣਾ ਪੂਰਾ ਫੁੱਲ ਪ੍ਰੇਮ ਹੈਗੇ ਉਹਨਾਂ।
ਬੰਦਾ। ਉਹਦੇ ਨਾਲ ਵੀਰੇ ਨਾਲ ਗੱਲ ਹੋਈ ਹੈ ਮੇਰੀ ਬਹੁਤ ਵਾਰੀ।
ਉਹ ਅੱਜ ਵੀ ਉਹਨੂੰ ਫੋਨ ਲਾਈਏ ਨਾ, ਫੋਨ ਲਾਈਏ ਤੇ ਅੱਜ ਵੀ ਇੱਥੇ ਆਉਣਗੇ ਜੇ ਆਪਾਂ ਸੱਦੀਏ ਤੇ।
ਹਾਂ ਹਾਂ, ਵੀਰਾ ਹੈ ਹੀ ਬਹੁਤ ਘੈਂਟ।
ਬੰਦੇ ਬੜੇ ਘੈਂਟ ਆ, ਉਹਨਾਂ ਨੇ ਚਲਾਇਆ ਸੀ ਅਸੀਂ, ਸਾਡਾ ਇਕੱਲਾ ਟਰੈਕਟਰ ਨਹੀਂ ਤੁਰਿਆ।
ਅੱਛਾ,
ਪਰ ਅੱਜ ਨੂੰ ਇੰਨੀ ਆਸ ਹੈ ਵੀ ਅਸੀਂ ਵੀ ਕੋਈ ਨਾ ਕੋਈ ਕਰਕੇ ਆਵਾਂਗੇ, ਭਾਵੇਂ
ਹੂੰ ਹੂੰ
ਉਦੋਂ ਮੈਂ ਟਰੈਕਟਰ ਕੇਮ ਕੋ ਵੀ ਬਦਲੇ,
ਚੱਕਰ ਹੀ ਲਾਈਏ।
ਪਹਿਲੇ ਪਹਿਲੇ ਵਾਰੀ ਐਂ ਹੀ ਹੁੰਦਾ।
ਸਿੰਪਲ ਇਹ ਸਿੰਪਲ ਹੀ ਚੱਲਦਾ ਏ।
ਹਾਂ, ਪਹਿਲੇ ਪਹਿਲੇ
ਹਾਂ,
ਉਦੋਂ ਮੈਂ ਪਹਿਲਾਂ ਪਹਿਲੀ ਵਾਰੀ ਪਤਾ ਨਹੀਂ ਕੀ ਨਹੀਂ ਹੈਗਾ।
ਉਦੋਂ 2020 ਦੀ ਗੱਲ ਆ, ਉਦੋਂ ਨਵੇਂ ਨਵੇਂ ਮੇਲੇ ਚੱਲੇ, ਸੁਖੇ ਢਾਏ ਵਾਲੇ ਪਿੰਡ ਮੇਲਾ ਸੀ, ਕਰੋਨਾ ਤੋਂ ਬਾਅਦ ਪਹਿਲਾ ਮੇਲਾ ਸੀ।
ਇਹ ਨਾ ਅੱਛਾ ਉਦੋਂ ਤੁਰਿਆ ਨਹੀਂ ਸੀ, ਤੁਰਿਆ ਨਹੀਂ ਸੀ।
ਨਹੀਂ ਕੱਲਾ ਕਿ ਤੁਰਿਆ ਸੀ ਤੇ ਨਹੀਂ ਤੁਰਿਆ, ਬੜਿਆਂ ਟੀਚਰਾਂ ਕੀਤੀਆਂ ਅੱਗੋਂ ਬੜਿਆਂ ਅੱਗੋਂ, ਪਰ ਨਹੀਂ, ਅੱਜ ਤਗੜਾ ਸਾਰੇ ਪਿੰਡ ਚੋਂ,
ਮੈਂ ਇੱਥੋਂ ਲੈ ਕੇ ਇੰਨਾ ਚੱਲ। ਤੇਲ ਨਹੀਂ ਸੜਿਆ ਟਰੈਕਟਰ ਕੋਲ, ਤੇਲ ਜ਼ਿਆਦਾ ਸੁੱਟਦਾ।
ਬਾਬੇ ਦੀ ਮਿਹਰ ਆ, ਤਜਰਬਾ ਹੋ ਜਾਂਦਾ ਹੌਲੀ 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 ਹੌਲੀ।
ਬਾਬੇ ਦੀ ਮਿਹਰ ਆ, ਤਜਰਬਾ।
ਇਹ ਨਾ ਟਰੈਕਟਰ 3630 ਨਹੀਂ ਹੈਗਾ, ਇਹ ਵੀਰਾਂ ਨੇ ਨਾ ਪੱਲਾ ਚੇਂਜ ਕੀਤਾ ਟਰਬੋ ਲਾਉਣ ਕਰਕੇ, ਕਿਉਂਕਿ ਉਹਦਾ ਸਲੈਂਸਰ ਥੋੜਾ ਅੱਗੇ ਰਹਿ ਜਾਂਦਾ ਵੀਰੇ।
ਹਾਂਜੀ।
ਹਾਂਜੀ, ਉਹ ਥੋੜਾ ਅੱਗੇ ਚੱਲ ਜਾਂਦਾ, ਇੰਨਾ ਕੁ ਫਰਕ ਪੈਂਦਾ।
ਤੇ ਇਹ ਟਰੈਕਟਰ ਤੇ ਉਹ ਟਰੈਕਟਰ ਦਾ ਦੂਜੇ ਦਾ ਇੰਨਾ ਫਰਕ ਆ, ਇੱਥੇ ਉਹ ਤੀਜੇ ਹਾਈ ਚ
ਯਾਰ ਆਪਾਂ ਜਿਹੜਾ ਓਰੀਜਨਲ ਆ, ਜਿਹੜਾ ਓਰੀਜਨਲ ਆ ਉਹਦੇ ਮਗਰ ਪਾਈਏ ਤਵੀਆਂ।
ਚਲਾਊਗਾ।
36 ਦੀ ਮਗਰ
ਹਾਂ ਉਹ
ਹਾਂਜੀ, ਉਹ ਵੀ ਦੂਜਾ ਚੁੱਕ ਜਾਂਦਾ।
ਨਹੀਂ, ਜਿਹੜਾ ਮੇਰੇ ਵਾਲਾ 36 ਦੂਜਾ ਜਿਹੜਾ ਕੇਮ ਜਿਹੜੀ ਚੇਂਜ ਆ ਉਹਦੇ ਮਗਰ, ਉਹ ਤੇ ਤੀਜੇ ਹੀ ਤੁਰਦਾ ਇੱਥੋਂ, ਤੀਜੇ ਹਾਈ 'ਚ
ਹਾਂ ਤੁਰ ਪੈਂਦਾ ਉਹ ਵੀ।
ਤੁਰ ਪੈਂਦਾ, ਕਰੂਗਾ।
ਤੁਰੂ ਉਹ, ਹਾਈ 'ਚ ਤੁਰੂ ਇੱਥੋਂ, ਇੱਥੇ ਲਾ ਕੇ ਉਹਦੇ ਮਗਰ ਪਾ ਲਓ।
ਜਿੱਦਾਂ ਉਹ ਨਾ ਉਹ ਮਤਲਬ ਸਲਿੱਪ ਜ਼ਿਆਦਾ ਦਿੰਦਾ ਆ, ਇਹ ਥੋੜਾ ਗਾਂਹ ਨੂੰ ਜਾਂਦਾ, ਥੱਲੇ ਨੂੰ ਆਉਂਦਾ ਆ। ਉਹਦੇ ਵੇਟ ਵੂਟ ਪਾਉਣੇ ਪੈਣਗੇ।
ਉਹਦੇ ਇਕੱਲੇ ਕੇਮ ਚੇਂਜ ਕਰਨ ਨਾਲ ਹੀ ਇੰਨਾ ਫਰਕ ਪੈ ਗਿਆ।
ਕੱਲੀ ਕੇਮ ਚੇਂਜ ਆ, ਕੇਮ ਚੇਂਜ ਦਾ ਕੱਲ ਪੰਪ ਦਾ ਤੇਲ ਵਧਾਇਆ ਅਸੀਂ ਕਿ ਤੁਹਾਨੂੰ ਝੂਠ ਕਾਹਦਾ ਮਾਰਨਾ ਹੋਊਗਾ,
ਪੰਪ ਦਾ ਤੇਲ ਚੁੱਕਿਆ ਆ।
ਹਾਂ ਹਾਂ
ਗੱਲ ਹੀ ਆਪਾਂ ਦੱਸਣੀ ਸਚਾਈ ਆ।
ਜਿਹੜੀ ਚੀਜ਼ ਕੀਤੀ ਆ ਸਜਾਈ।
ਹਾਂ,
ਉਹ ਟਰੈਕਟਰ ਇੱਥੋਂ ਤੀਜੇ ਹਾਈ 'ਚ ਤੁਰੂਗਾ, ਭਾਵੇਂ ਏਦਾਂ ਆਪਾਂ ਲਾ ਕੇ ਪਾ ਲਈਏ, ਐਡੀ ਇੰਨੀ ਮਿੱਟੀ ਗਾੜੀ ਆ।
ਆ ਜਮਾ ਪੋਲਾ ਹੋ ਗਿਆ ਇੱਧਰ
ਜਿੱਦਾਂ ਇਹਦਾ ਚੌਥਾ ਮੀਡੀਅਮ ਆ ਨਾ, ਉਹਦਾ ਤੀਜਾ ਹੀ ਮਤਲਬ ਰਲਦੇ ਮਿਲਦੇ ਥੋੜਾ ਫਰਕ ਆ।
ਹਾਂ, ਰਲਦੇ ਮਿਲਦੇ
ਜਿੱਦਾਂ ਇਹ ਚੌਥਾ ਮੀਡੀਅਮ ਪੂਰਾ ਚੁੱਕੂਗਾ ਇੱਥੋਂ।
ਯਾਰ। ਤੀਜਾ ਹਾਈ ਬਹੁਤ ਵੱਡਾ ਗੇਅਰ ਹੋ ਜਾਂਦਾ।
ਵੱਡਾ ਗੇਅਰ ਹੋ ਜਾਂਦਾ ਤੇ ਉਹ ਨਾਰਮਲ ਚੱਲਦਾ, ਉਹ ਹਲੇ ਇਹਨੂੰ ਕਿਰਾਇਆ ਕੋਈ ਨਹੀਂ, ਕੱਲੀ ਕੇਮ ਚੇਂਜ ਆ ਦੀ।
ਜਿਹਨੂੰ ਉਹਦੇ ਬਾਅਦ ਦਾ ਕੰਮ ਹੈ ਹੁਣ ਪੰਪ ਦਾ।
ਤੇ ਕੇਮ ਚੇਂਜ ਤੁਸੀਂ ਇੰਨੇ ਟਰੈਕਟਰ ਵੇਖਦੇ ਜੇ, ਕੇਮ ਚੇਂਜ ਵਾਲਾ ਟਰੈਕਟਰ ਤੁਸੀਂ ਕੋਈ ਵੇਖ ਲਿਓ, ਤੀਜਾ ਹੀ ਗੇਅਰ 20 ਤਵੀਆਂ ਦੇ ਚੁੱਕ ਜੇ।
ਤਵੀਆਂ ਕਿਤੇ ਹੌਲੀਆਂ ਨਹੀਂ ਆ, ਬਹੁਤ ਭਾਰੀਆਂ ਆ।
ਆ ਟਰੈਕ ਵੇਖੋ, ਨਾਲੇ ਜਗ੍ਹਾ
ਹਾਂ ਟਰੈਕ ਆਪਾਂ
ਤਵੀਆਂ ਬਹੁਤ
ਵੇਖੋ,
ਪੋਲਾ ਕਰਤਾ ਵਾ।
ਪੋਲਾ ਕੀਤਾ ਸੀ।
ਹਾਂ
ਇੱਥੋਂ ਪਾਏ ਤੇ ਚੌਥਾ ਮੀਡੀਅਮ ਲਾ ਕੇ ਚੱਲੋ, ਚੌਥਾ ਮੀਡੀਅਮ ਪੂਰਾ ਚੁੱਕੂਗਾ।
ਤੇ ਉਹ ਪੈਲੀ ਦਾ ਤੇ ਆਹ ਪੈਲੀ ਦਾ ਬਹੁਤ ਜ਼ਿਆਦਾ ਫਰਕ ਆ, ਆਹ ਜਗ੍ਹਾ ਦਾ ਤੇ ਉਹ ਜਗ੍ਹਾ ਦਾ।
ਇਹ ਬੜੀ ਪੋਲੀ ਹੈ।
ਉਹਨੂੰ ਓਏ ਗੋਰੀ ਉਹ ਦੂਜਾ ਲਿਆ,
ਨਹੀਂ ਉਹ ਤਾਂ ਫਰਕ ਦਿਸਦਾ ਹੀ ਆ ਨਾ, ਉਹ ਤਾਂ ਐ ਜਿਵੇਂ ਆਪਾਂ ਸੁੱਚ ਛੱਡ ਦਿੰਦੇ ਆ ਵੀ ਜਿਵੇਂ ਸਾਲਾ ਪੈਟਰੋਲ ਨਹੀਂ ਪਾਦਾ ਹੁੰਦਾ।
ਜਿੱਦਾਂ ਟਰੈਕਟਰ ਦੀ ਆਵਾਜ਼ ਹੀ ਬਦਲ ਜਾਂਦੀ ਹੈ, ਕੰਮ ਹੀ ਉੱਥੇ ਕਰਦਾ ਸਾਰਾ ਟਰਬੋ
ਹਾਂ
ਇਹਦੀ ਆਵਾਜ਼ ਵੇਖੋ ਕਿੰਨੀ ਆ, ਉਹਦੀ ਨਹੀਂ ਆਵਾਜ਼ ਨਹੀਂ ਹੈਗੀ, ਪਰ ਉਹ ਜ਼ੋਰ ਇਹਨੂੰ ਵੱਧ ਲਾਉਂਦਾ।
ਟਰੈਕਟਰ। ਉਹਦੀ ਇੰਨੀ ਆਵਾਜ਼ ਨਹੀਂ ਹੈਗੀ।
ਆਪਾਂ ਤਵੀਆਂ ਇੱਥੇ ਲਾ ਦੋ, ਦੂਜਾ ਲਿਆਓ ਵੀਰੇ, ਜਲਦੀ ਲਿਆਈ,
ਆਹ ਲੈ ਗਿਆ ਓਏ,
ਇਹਨੂੰ ਲਾਓ, ਆਪਾਂ ਵੇਖਦੇ ਆ ਵੀ ਕੀ ਕਰਦਾ ਉਹ ਵੀ। ਪਰ ਆਹ ਟਰੈਕਟਰ ਨੇ ਤਾਂ ਦਿਲ ਖੁਸ਼ ਕਰਤਾ ਯਾਰ ਸਿਰਾ।
ਲਾ ਲਵਾਇਓ ਮੜ ਗਈਆਂ,
ਦੂਜਾ ਚਲਾ ਕੇ ਵੇਖ ਲਈਏ ਹੁਣ, ਉਹ ਵੀ ਥੱਕ ਗਿਆ। ਫੋਨ ਆਈ ਜਾਂਦੇ ਆ, ਕੋਈ ਨੀ ਕਰਦਾ ਮੈਂ ਬਾਅਦ ਚੋਂ ਗੱਲ।
ਗਾਂਹ ਕਰਿਓ ਮਾੜਾ ਜਿਹਾ। ਟਰੈਕਟਰ ਦਾ ਤਵੀਆਂ ਵਾਲਾ ਵਾ
ਹੁਣ ਆਪਾਂ ਨਾ ਇਸੇ ਜਗ੍ਹਾ ਤੇ 3630 ਸਪੈਸ਼ਲ ਐਡੀਸ਼ਨ ਉਹ ਪਾ ਕੇ ਦੇਖਦੇ ਆ, ਉਹਦੀ ਕੇਮ ਚੇਂਜ ਆ। ਇਹ ਹੈਗਾ 3602 ਉੱਪਰ, ਉਹ ਪਾਉਣੇ ਆ, ਉਹਨੂੰ ਦੇਖਦੇ ਆ ਉਹ ਕੀ ਕਰਦਾ।
ਨਹੀਂ।
ਇਹਨੂੰ ਵੀਰੇ ਲਾ ਦਿਓ ਸਾਈਡ ਤੇ।
ਨਹੀਂ ਨਹੀਂ, ਬਾਲਾ ਪਰੇ ਜਾ।
ਚੱਲ ਵੀ ਜੱਟਾ, ਇਹਨੂੰ ਵੀ ਖਿੱਚ। ਨੰਨੂ ਉਰੇ ਲਿਆਈ, ਇੱਕ ਮਿੰਟ ਤੋਰੀ ਨਾ।
ਕਿਹੜੇ ਕਿਹੜੇ ਟੋਰੇ?
ਤੀਜਾ ਤੀਜਾ ਹੀ, ਤੀਜਾ ਹੀ ਤੁਰ।
ਟਰੈਕ ਚੱਲ ਚੱਲ ਕੇ ਨਾ ਮਿੱਟੀ ਦੇਖ ਵਿੱਚ। ਇਹਨੂੰ ਪਹਿਲਾਂ ਦੂਜੇ 'ਚ ਹੀ ਲਾ ਲਓ,
ਦੂਜੇ ਹੀ ਤੋਰੇ, ਤੀਜੇ ਚ।
ਪਹਿਲਾਂ ਦੂਜੇ 'ਚ ਲਾ ਲਓ, ਬਾਅਦ ਤੋਂ ਮੋੜ ਕੇ ਦੇਖ ਲਿਓ।
ਤੇਲ ਤੇ ਕਿੱਧਰ ਨੂੰ ਲਾਉਂਦਾ ਕਿ ਤੇਲ ਤੇ ਤੇਲ ਵਧਾਇਆ ਪੂਰਾ ਕਹਿੰਦਾ। ਕਿਆ ਬਾਤ ਆ। ਠੀਕ ਆ।
ਜਿੰਨੇ ਕਿਹੜੇ ਵੀਰ ਹੋਣੀ ਟਰੈਕਟਰ ਕਰੀ ਫਿਰਦੇ ਨਾ, ਬਹੁਤਾ ਕੰਮ ਠੀਕ ਹੈ। ਉਹ ਇੱਕ ਤਾਂ ਟਰੈਕਟਰ ਮੈਂ ਕਹਿੰਦਾ ਵੀ ਇਹ ਵੀ ਕਮਾਈ ਕਰਦੀ ਕੈਮਰੇ ਤੇ ਚਾਰ ਚਫੇਰੇ।
ਤੀਜਾ ਹੀ ਤੁਰਦਾ, ਟਰੈਕ ਜ਼ਿਆਦਾ ਇੱਥੇ ਪੋਲਾ ਆ ਗਿਆ, ਬਹੁਤ ਜ਼ਿਆਦਾ ਪੋਲਾ ਆ ਗਿਆ।
ਹਾਂ, ਟਰੈਕ ਜਮਾਂ ਪੋਲਾ ਹੋ ਗਿਆ ਨਾ।
ਜਿੱਥੇ ਪੋਲਾ ਨਾ ਟਰੈਕ ਉੱਥੇ ਔਖਾ ਹੁੰਦਾ ਉਦਾਂ ਤੇ ਤੀਜਾ।
ਮੈਂ ਉਹੀ ਗੱਲ ਕਰੀ ਜਾਂਦਾ ਅੱਗੇ, ਮੈਂ ਜਿੰਨੇ ਤੁਸੀਂ ਕੈੜੇ ਕਰੀ ਫਿਰਦੇ ਹੋ, ਤੀਜਾ ਹੀ ਗੇਅਰ ਕਿੱਥੇ ਲੱਗਦਾ?
ਆ ਤੀਜਾ ਹੀ ਲੱਗਦਾ ਕਿਤੇ ਨਹੀਂ ਭਾਜੀ।
ਦੂਜਾ ਹੀ ਬਹੁਤ ਵੱਡੀ ਗੱਲ ਆ।
ਹਜੇ ਨੂੰ ਡੈਫਰਮ ਲੱਗਣ ਵਾਲੀ ਆ।
ਡਾਇਫਰਾਮ ਲੱਗਣੀ ਹੈ ਨਾ ਇਹਨੂੰ।
ਜੇ ਡੈਫਰਮ ਲੱਗ ਗਈ ਨਾ ਤੇ ਤੀਜਾ ਦੂਜਾ ਨੂੰ ਚੁੱਕਣਾ ਇਹਨੇ।
ਹਾਂ,
ਤੀਜਾ ਤੇ ਫਿਰ ਲੋਡ ਲਾੜ ਮੁੱਕ ਜਾਣਾ ਵਾ, ਫਿਰ ਟਾਇਰ ਵੱਡੇ ਕਰਨੇ ਪੈਣੇ ਆ।
ਤੁਸੀਂ ਤਾਂ ਪਤਾ ਨਾ ਟਾਪ ਲਾਉਣ ਨੂੰ ਫਿਰਦੇ।
ਟਾਪ ਵੀ ਲਾ ਕੇ ਵੇਖਣਾ ਸੀ, ਗਰਾਰੀ ਪਈ ਆ।
ਗਰਾਰੀ ਪਈ ਆ ਨਾ, ਤਾਂ ਨਹੀਂ ਲੱਗਦਾ।
ਹਾਂ, ਪਰ ਗਰਾਰੀ ਬਈ ਟਾਪ ਲੱਗਣਾ ਨਹੀਂ ਨਾ, ਉਹ ਬਾਹਲੀ ਵੱਡੀ।
ਟਾਪ ਲੱਗਣਾ ਨਹੀਂ।
ਤੀਜੇ ਤੱਕ ਤੇ ਜਾਂਦੇ ਆ ਨਾ ਟਰੈਕਟਰ, ਕੋਈ ਚੱਕਰ ਹੀ ਨਹੀਂ ਆ। ਇਹ ਵੇਟ ਪਾਉਣਾ ਪਊ।
ਚਲੋ ਇਹਨੂੰ ਵੀ, ਇਹਨੂੰ ਲਾਇਓ ਤੁਸੀਂ, ਅਸੀਂ ਉਧਰ ਚੱਲਦੇ ਹਾਂ ਟਰੈਕਟਰ ਆਪਣੇ।
ਹਾਂਜੀ।
ਲਾਇਓ ਇਹਨਾਂ ਨੂੰ, ਵੀਰਾਂ ਨੇ ਨਾ ਬਹੁਤ ਸੋਹਣੇ ਟਰੈਕਟਰ ਤਿਆਰ ਕੀਤੇ ਆ।
ਹਾਂਜੀ, ਬਹੁਤ ਜ਼ਿਆਦਾ ਖਰਚੇ ਤੇ ਵੀ ਨਹੀਂ ਗਏ, ਨਾਰਮਲ ਹੀ ਆ।
ਇਹ ਕਿੰਨਾ ਇਹ ਤੇ ਕਿੰਨਾ ਖਰਚਾ ਆਇਆ?
ਇੱਥੇ ਆਇਆ ਸਾਰਾ 10,000 ਰੁਪਇਆ ਖਰਚਾ, ਕੇਮ ਕੱਲੀ ਚੇਂਜ ਕੀਤੀ ਆ, ਬਾਕੀ ਤੇਲ ਤਾਂ ਅਸੀਂ ਆਪ ਦਾ ਆ।
ਅੱਛਾ, ਇੱਥੇ ਇਕੱਲਾ 10,000 ਹੀ ਆਇਆ।
ਹਾਂਜੀ।
ਆਹ ਘਰ ਵਾਲਾ ਖੇਤ ਤਾਂ ਮੈਨੂੰ ਲੱਗਦਾ ਤੁਸੀਂ ਚਾ ਚਾ ਚ ਹੀ ਪੋਲਾ ਕਰ ਛੱਡਦੇ ਹੋਣੇ ਆ, ਹੈਂ?
ਹਾਂਜੀ।
ਜਿਹੜੇ ਹਿਸਾਬ ਨਾਲ ਤੁਸੀਂ ਘਰ ਵਾਲਾ ਖੇਤ ਤਾਂ ਤੁਸੀਂ ਜੱਗੇ ਬੌਸ ਵਾਲਾ ਹਿਸਾਬ ਬਣਾ
ਏਦਾਂ ਹੀ ਆ ਭਾਜੀ, ਜੱਗੇ ਬੌਸ ਨੂੰ ਨਹੀਂ ਅਸੀਂ ਪਸੰਦ ਕਰਦੇ।
ਇਹਨੂੰ ਚੈੱਕ ਕਰਦੇ ਕੁਰਦੇ ਵਾਹ ਦਿੰਦੇ ਹੋਣੇ ਮੈਨੂੰ ਲੱਗਦਾ ਹਨਾ, ਵੀ ਚੱਲ ਆ ਉਹਦਾ ਜ਼ੋਰ ਵੇਖਦੇ, ਚੱਲ ਉਹਦਾ ਜ਼ੋਰ ਵੇਖਦੇ ਆ।
ਏਦਾਂ ਹੀ ਆ ਜੀ, ਇਹਨਾਂ ਚੀਜ਼ਾਂ ਨਾਲ ਪਿਆਰ ਰਵੇ, ਇਹਨਾਂ ਚੀਜ਼ਾਂ ਨਾਲ ਪਿਆਰ ਰਵੇ, ਨਸ਼ੇ ਨਾਲ ਨਾ ਪਵੇ ਬਸ, ਇਹਨਾਂ ਚੀਜ਼ਾਂ ਨਾਲ ਰਵੇ ਪਿਆਰ।
ਮੈਂ ਉਹੀ ਕਹਿੰਦਾ ਪਿਆ ਅੱਗੇ ਵੀਰੇ ਨੂੰ। ਹਾਂ, ਇਹਨਾਂ ਚੀਜ਼ਾਂ ਨਾਲ ਪਿਆਰ ਰਵੇ, ਸਹੀ ਗੱਲ ਆ। ਨਸ਼ੇ ਤੋਂ ਸਾਰੇ ਵੀਰ ਬਚੇ ਆ ਜਿੰਨੇ ਆ ਵੀਰ ਸਾਰੇ?
ਹਾਂਜੀ, ਸਾਰੇ ਬਚੇ। ਹਾਂਜੀ ਹਾਂਜੀ, ਨਸ਼ਾ ਕੋਈ ਵੀ ਨਹੀਂ ਕਰਦਾ।
ਚਲੋ ਚੜ੍ਹਦੀ ਕਲਾ। ਨਹੀਂ ਨਹੀਂ, ਇਹ ਚਾਹੀਦਾ ਵੀ ਇਹੀ ਆ, ਕਿਉਂਕਿ ਆਪਦੀ ਸਿਹਤ ਨੂੰ ਪਿਆਰ ਕਰੋ, ਲੋਹੇ ਨਾਲ ਪਿਆਰ ਕਰੋ, ਕੋਈ ਚੱਕਰ ਨਹੀਂ। ਸ਼ੌਂਕ ਪੂਰਨੇ ਚਾਹੀਦੇ ਆ।
ਨਹੀਂ, ਖੇਤੀ ਦਾ ਪ੍ਰੇਮ ਹੈ ਉਹਦਾ, ਖੇਤੀ ਦਾ।
ਹਾਂ, ਜਦੋਂ ਕਿ ਜੇ ਹੱਥ ਪੈਂਦਾ ਹੋਵੇ ਨਾ, ਸ਼ੌਂਕ ਪੁਗਾ ਲੈਣੇ ਚਾਹੀਦੇ ਆ।
ਹਾਂਜੀ। ਹਾਂਜੀ ਹਾਂਜੀ।
ਆਪਣੇ ਉਹਨਾਂ ਨੇ ਕਿਹਾ ਸੀ ਸ਼ੌਂਕੀ ਬਾਈ ਨੇ ਵੀ ਸ਼ੌਂਕ ਪੁਗਾ ਲੈਣੇ ਚਾਹੀਦੇ।
ਹਾਂ ਹਾਂ ਹਾਂ।
ਉਹ ਗੱਲ ਆ ਵੀ ਹੱਥ ਪੈਂਦਾ ਤੇ ਸ਼ੌਂਕ ਪੁਗਾਓ, ਬਾਪੂ ਨੂੰ ਤੰਗ ਨਾ ਕਰੋ, ਨਸ਼ੇ ਪੱਤੇ ਤੋਂ ਦੂਰ ਰਹੋ।
ਨਹੀਂ, ਤੰਗ ਵਾਲੀ ਕੋਈ ਇਹ ਚ ਸਾਡੀ ਤੰਗ ਵਾਲੀ ਨਹੀਂ ਕਿਸੇ ਨਾਲ ਵੀ ਗੱਲ, ਕੋਈ ਵੀ ਤੰਗ ਨਹੀਂ ਕਰਨਾ ਘਰਦਿਆਂ ਨੂੰ।
ਹਾਂ
ਹੂੰ।
ਆਪਦੀ ਖੇਤੀ 'ਚ ਆਪਾਂ ਨੂੰ ਬਚਤ ਹੋ ਗਈ ਨਾ ਫਸਲ 'ਚ, ਆਪਾਂ ਲਾਉਣ ਜੋਗੇ ਹੋ ਗਏ ਆ,
ਹਾਂ ਹਾਂ,
ਆਪੇ
ਫੇਰ ਆਪਾਂ ਲਾਉਣੇ ਪੈਸੇ, ਨਹੀਂ ਤੇ ਨਹੀਂ ਲਾਉਣੇ।
ਵੈਰੀ ਗੁੱਡ, ਵੈਰੀ ਗੁੱਡ, ਚਾਹੀਦਾ ਵੀ ਐਂ ਆ।
ਨਹੀਂ ਤਾਂ ਨਹੀਂ ਲਾਉਣੇ।
ਜਦੋਂ ਪਤਾ ਕਿ ਨਹੀਂ ਸਾਨੂੰ ਬਚਤ ਹੋਈ ਕਿਸੇ ਪਾਸਿਓਂ, ਆਪਾਂ ਨੂੰ ਪੂਰਾ ਪੂਰਾ ਆਇਆ ਵਾ,
ਹਾਂ,
ਹਾਂਜੀ, ਉਦੋਂ ਬਹਿ ਜਾਈਦਾ।
ਫੇਰ ਆਪਾਂ ਆਪਣੇ ਸ਼ੌਂਕ ਮਾਰ ਵੀ ਲਈਦੇ, ਬਹਿ ਜਾਈਦਾ।
ਵੀ ਉਦੋਂ ਹਾਂ ਬਹਿ ਜਾਓ ਚੁੱਪ ਕਰਕੇ ਯਾਰ, ਇਹ ਚ ਕਿਹੜੀ ਗੱਲ ਆ।
ਹਾਂਜੀ, ਇਹ ਵੀ ਸਾਡਾ ਪਿਛਲੀ ਵਾਰੀ ਜਦੋਂ ਪਾਣੀ ਆਇਆ ਸੀ, ਜਦੋਂ ਪਾਣੀ ਆਇਆ ਸੀ,
ਸਮਾਂ ਸਮਾਂ ਚੰਗਾ ਮਾੜਾ ਆਉਂਦਾ ਰਹਿੰਦਾ ਜੀ, ਸਮਾਂ ਆ ਜਾਂਦਾ, ਵਧੀਆ ਵੀ ਆ ਜਾਂਦਾ, ਮਾੜਾ ਵੀ ਆ ਜਾਂਦਾ ਜੀ।
ਹੂੰ,
ਸਾਡੀ ਮੇਰੀ ਆਪਦੀ 4 ਕਿੱਲੇ ਮਕਈ ਨਹੀਂ ਸੀ ਵੱਢੀ ਗਈ ਤੇ 9 ਕਿੱਲੇ ਝੋਨਾ ਨਹੀਂ ਸੀ ਲੱਗਾ, ਸਿੱਧੇ ਮਟਰ ਲਾਏ ਸੀ।
ਵਿੱਚ ਆ ਗਈ। ਜ਼ਿਮੀਂਦਾਰ ਨੂੰ ਸਮੇਂ ਮਾਰ ਆ ਜਾਂਦੀ ਆ।
ਪਰ ਅਸੀਂ ਸਾਰਿਆਂ ਗਰਾਈ ਕਰਕੇ ਮੁੰਡਿਆਂ ਮੁੰਡਿਆਂ ਆਪਸ 'ਚ ਅਸੀਂ ਉੱਥੇ ਮਿੱਟੀ ਵੀ ਖੜੀ ਪੰਜਾਂ ਛੇਆਂ ਟਰੈਕਟਰਾਂ ਨਾਲ।
ਅੱਛਾ, ਸੇਵਾ ਪਾਣੀ ਚ ਵੀ ਯੋਗਦਾਨ ਪਾਉਂਦੇ ਹੋ, ਵੈਰੀ ਗੁੱਡ ਯਾਰ।
ਸੇਵਾ ਪਾਣੀ। ਹਾਂਜੀ, ਤੇ ਸਾਡਾ ਆਪਦਾ ਵੀ ਨੁਕਸਾਨ ਹੋਇਆ ਸੀ, ਘੱਟੋ ਘੱਟ 8-9 ਲੱਖ ਦਾ ਘਰ ਦਾ ਨੁਕਸਾਨ ਘਰੇਲੂ ਹੋਇਆ।
ਅੱਛਾ ਅੱਛਾ, ਚਲੋ ਵਾਹਿਗੁਰੂ ਕਿਸਾਨੀ ਨੂੰ ਸਾਰੇ ਆਪਾਂ ਤਾਂ ਇਹੀ ਕਹਿੰਦੇ
ਹਾਂਜੀ।
ਹਾਂਜੀ।
ਵਾਹਿਗੁਰੂ, ਆਪਾਂ ਇੱਥੋਂ ਹੀ ਖਾਣਾ ਯਾਰ।
ਹਾਂਜੀ।
ਆਹ ਜਿਹੜੀਆਂ ਰੇਸਾਂ ਜਾਂ ਸ਼ੌਂਕ ਜੋ ਵੀ ਆਪਾਂ ਪੂਰ ਰਹੇ ਨਾ, ਇਹਦੇ ਸਿਰੋਂ ਆ, ਪਿਓ ਦਾਦਿਆਂ ਦੇ ਤੇ ਆ ਜ਼ਮੀਨਾਂ ਦੇ ਸਿਰੋਂ।
ਹਾਂਜੀ ਹਾਂਜੀ, ਇਹਦੇ ਸਿਰੋਂ ਹੀ ਹੈ ਜੀ।
ਨਹੀਂ, ਆਪਾਂ ਜਿਹੜੇ ਆਪਾਂ ਟਰੈਕਟਰ ਤੇ ਮੰਨ ਲਓ ਇਹ ਕਰਾ ਲਈ ਨਾ ਮੋਡੀਫਾਈ, ਆਪਾਂ ਇਸ ਦਾ ਆਪਾਂ ਰੋਜ਼ ਥੋੜਾ ਇੰਨੇ ਜ਼ੋਰ ਲਾਉਣਾ।
ਤੇ
ਹਾਂਜੀ ਹਾਂਜੀ,
ਨਾ ਨਾ, ਇਹ ਤਾਂ ਹੁਣ ਆਪਾਂ ਵੀਡੀਓ ਕਰਕੇ।
ਇਹ ਤਾਂ ਧੱਕਾ ਤੇ ਆਪਾਂ ਕਰਨਾ ਨਹੀਂ, ਇਹ ਤਾਂ ਆਪਾਂ
ਹਾਂ
ਇਹ ਤਾਂ ਬਸ ਹਾਂਜੀ
ਬਸ ਧੱਕਾ ਉਦੋਂ ਕਰਨਾ ਜਦੋਂ ਮੰਨ ਲਓ ਟਰਾਲਾ ਟਰੂਲਾ ਫਸਿਆ ਫੁਸਿਆ, ਉਦੋਂ ਧੱਕਾ ਕਰ ਲਿਆ, ਠੀਕ ਹੈ।
ਉਦੋਂ ਬਸ
ਹਾਂ,
ਉਦਾਂ ਤੇ ਨਾਰਮਲ ਵਗਣੇ, ਇਹ ਨਾਰਮਲ
ਉੱਦਾਂ ਤਾਂ ਨਾਰਮਲ ਚੱਲਦੇ ਆ।
ਉਹਦਾ ਤਾਂ 1500 1800 ਚੱਕਰ ਤੇ
ਹੀ ਵਗਣੇ ਚੱਲਣੇ। ਹਾਂਜੀ, ਬਸ
ਤੇ ਉੱਦਾਂ ਜੇ ਇੱਦਾਂ
ਨਾਰਮਲ।
ਨਾਰਮਲ ਚੱਲਣੇ।
ਆਪਾਂ ਵਾਹੀਏ ਤਾਂ ਮੇਰੇ ਹਿਸਾਬ ਨਾਲ ਛੇਵੇਂ ਸੱਤਵੇਂ ਦਿਨ ਕਲੱਚ ਪਲੇਟ ਚਾਹੀਦੀ ਹੈ ਟਰੈਕਟਰ ਨੂੰ।
ਹਾਂ, ਜਿੰਨਾ ਆਪਾਂ ਹੁਣ ਜ਼ੋਰ ਲਵਾਇਆ, ਜੇ ਆਪਾਂ ਲਗਾਤਾਰ ਐਂ ਚਲਾਈਏ
ਹਾਂ, ਤੇ ਜੇ ਆਈ ਚ ਕਲੱਚ ਨੂੰ ਪੂਰਾ ਫੁੱਲ ਜ਼ੋਰ ਆਉਣ ਡਿਆ।
ਯਾਰ ਉਹਨੇ ਘੁਮਾ ਹੀ ਦੇਣੀ।
ਹੂੰ, ਘੁਮਾ ਹੀ ਦੇਣੀ।
ਮੈਂ ਅੱਗੇ ਵੀਰ ਹੁਣ ਚਲਾਈ ਜਾਣ ਤਾਂ ਮੈਂ ਇਹਨਾਂ ਨੂੰ ਕੋਈ ਗੱਲ ਕਰੀ ਆ, ਮੈਂ ਕਿਹਾ ਤਾਂ ਕੰਮ ਸਿਰਾ ਹੀ ਕਰੀ ਫਿਰਦੇ ਨੇ, ਗਾਂਹ ਵਾਲੀਆਂ ਗੱਲਾਂ ਕਰੀ ਫਿਰਦੇ ਆ ਤਾਂ ਪਤੰਦਰ ਜਿਹੜੇ ਹਿਸਾਬ ਨਾਲ ਤੁਸੀਂ ਨਾ।
ਬਾਕੀ ਆਪਾਂ ਆਪਣੇ ਸ਼ੌਂਕ ਲਈ ਤਿਆਰ ਕੀਤੇ, ਕੋਈ ਕਿਸੇ ਨਾਲ ਮਤਲਬ ਜਿੱਦਬਾਜ਼ੀ ਕੋਈ ਨਹੀਂ ਆ।
ਨਹੀਂ ਨਹੀਂ,
ਇਹ ਵੀਰ ਭਰਾ ਨੇ ਉਦਾਂ ਚਲਾ ਕੇ ਵੇਖਣਾ, ਵੇਖ ਸਕਦਾ।
ਵੇਖ ਸਕਦਾ ਕਿਸੇ ਨਾਲ ਜਦੋਂ ਜਦਾਈ ਕੋਈ ਨਹੀਂ।
ਜਿੱਦ ਬਾਜ਼ੀ ਨਹੀਂ ਕੋਈ ਇੱਥੇ ਤੇ ਗਾਂਹ ਤੋਂ ਗਾਂਹ ਤਾਂ ਤਾਂ ਬੈਠੇ।
ਤਾਂ ਆਪਾਂ ਜਿੱਦ ਕੇ ਕੀ ਕਰਨਾ ਕਿਸੇ ਹਾਂਜੀ ਹਾਂਜੀ, ਆਪਾਂ
ਐਂਡ ਤਾਂ ਹੈ ਹੀ ਨਹੀਂ।
ਜਦਨਾ ਤੇ ਜਦੋਂ ਆਹ ਚੀਜ਼ 'ਚ ਵੀ ਮਟਰ ਕਿੰਨੇ ਵੱਧ ਕੱਢੇ ਆ ਤੇ ਆਲੂ ਕਿੰਨੇ ਕੱਢੇ ਆ।
ਹਾਂ, ਸਿਆਣੀ ਗੱਲ ਕੀਤੀ ਹੈ।
ਹਾਂਜੀ, ਇਹਨਾਂ ਚੀਜ਼ਾਂ 'ਚ ਜਦੋਂ
ਵੀ ਮੇਰਾ ਝੋਨਾ ਕਿੰਨਾ ਨਿਕਲਿਆ, ਤੇਰੀ ਕਣਕ, ਸਵਾਦ ਇੱਥੇ
ਇਹਨਾਂ ਚੀਜ਼ਾਂ 'ਚ ਮਜ਼ਾ ਵਾ।
ਆਪਣਾ ਇਹ ਅਸੂਲ ਆ ਨਾ ਕਿ ਜੇ ਮੰਨ ਲਓ ਕਿਸੇ ਭੈਣ ਭਰਾ ਦੀ, ਜ਼ਿਮੀਂਦਾਰ ਦੀ ਕੋਈ ਫਸਲ ਮੰਨ ਲਓ ਖਰਾਬ ਹੋਣ ਦੀ, ਹੁਣ ਸ਼ੁਰੂ ਤੋਂ ਖੇਤੀ ਕਰਦੇ ਆ, ਪਤਾ ਵਾ ਆਪਾਂ ਨੂੰ ਕਿ ਕਿਹੜੀ ਚੀਜ਼, ਕਿਹੜੀ ਦਵਾਈ ਕਿੱਥੇ ਪੈਣੀ, ਕਿਹੜੀ ਚੀਜ਼ ਕਿੱਦਾਂ ਵਾ। ਆਪਾਂ ਉਸ ਵੇਲੇ ਫੋਨ ਕਰਕੇ ਉਹਨੂੰ ਦੱਸ ਦਈਦਾ ਵਾ ਵੀਰਾ ਤੇਰੀ ਫਸਲ ਖਰਾਬ ਹੋਣ ਡਈ, ਇਹਨੂੰ ਸਾਂਭ ਲਾ।
ਵੀ ਤੇਰੇ ਆ
ਚੰਗੀ ਗੱਲ ਆ। ਇਹ ਆਪਣਾ ਅਸੂਲ ਆ, ਜਿੱਥੇ ਮਰਜ਼ੀ ਜਾਈਏ, ਕੋਈ ਕਿਸੇ ਨਾਲ ਕੋਈ ਮੰਨ ਲਓ ਗੁੱਸਾ ਗਿਲਾ ਨਾ ਉਹ ਵੀ ਨਹੀਂ ਰੱਖਣਾ ਕਿ ਤੇਰੀ ਫਸਲ ਖਰਾਬ ਹੋਣ ਡਈ,
ਆਪਣੇ ਪਿੰਡਾਂ 'ਚ ਭਾਈਚਾਰਾ, ਪ੍ਰੇਮ ਪਿਆਰ।
ਹਾਂਜੀ ਹਾਂਜੀ, ਹਾਂਜੀ।
ਹੁਣ ਜਿਵੇਂ ਮੈਂ ਅੱਜ ਤੁਹਾਡੇ ਕੋਲ ਪੇਜ ਦੇ ਰਾਹੀਂ, ਚਲੋ ਤੁਸੀਂ ਕੰਟੈਕਟ ਕਰ ਲਿਆ, ਆਪਣੇ ਨਾ ਖੂਨ 'ਚ ਹੀ ਆਇਆ ਸਿਸਟਮ।
ਹਾਂਜੀ ਹਾਂਜੀ ਹਾਂਜੀ।
ਆਪਾਂ ਓਪਰਾਪਨ ਮਹਿਸੂਸ ਹੀ ਨਹੀਂ ਹੋਣ ਦਿੰਦੇ।
ਨਹੀਂ ਜੀ ਨਹੀਂ, ਸਹੀ ਗੱਲ।
ਆਪਾਂ ਜਿੰਦੇ ਮਰਜ਼ੀ ਬਗਾਨੇ ਬੰਦੇ ਨੂੰ ਕਿਸੇ ਨੂੰ ਮਿਲੀਏ, ਆਪਣੇ ਖੂਨ 'ਚ ਹੀ ਆ। ਆਪਣੇ ਪੰਜਾਬ ਦੀ ਜਿਹੜੀ ਧਰਤੀ ਹੈ ਨਾ, ਜਿਹੜੀ ਆਪਾਂ ਪੰਜਾਬੀ ਲਾ ਲਓ ਜਾਂ ਕੋਈ ਲਾ ਲਓ, ਪਿੰਡਾਂ ਦਾ ਕਲਚਰ ਲਾ ਲਓ, ਆਪਣੇ ਪਿਓ ਦਾਦਿਆਂ ਜੋ ਆਪਾਂ ਨੂੰ ਸਿਖਾਇਆ, ਵੱਡੇ ਨੂੰ ਨੀਵੇਂ ਹੋ ਕੇ, ਬਰਾਬਰ ਦੇ ਨੂੰ ਗਲੇ ਮਿਲ ਕੇ, ਸਭ ਨੂੰ ਆਪਣੇ ਸ਼ੁਰੂ ਤੋਂ ਸਿਖਾਇਆ ਹੀ ਇਹ ਜਾਂਦਾ।
ਹਾਂਜੀ, ਸਿਖਾਇਆ ਹੀ ਜਾਂਦਾ, ਹਾਂਜੀ ਹਾਂਜੀ।
ਤੇ ਇਹ ਚੀਜ਼ਾਂ ਆਪਾਂ ਨੂੰ ਕਾਮਯਾਬ ਵੀ ਇਹੀ ਕਰਦੀਆਂ। ਵੀਰੇ ਦੀ ਗੱਲ ਰੱਖਣੋ ਵੀ ਉਹਦੇ ਕੋਈ ਨੁਕਸ ਹੈ, ਉਹਨੂੰ ਦੱਸੋ।
ਹਾਂਜੀ ਹਾਂਜੀ ਹਾਂਜੀ।
ਪਿੱਛੇ ਕਾਹਤੋਂ ਰਵੇ ਉਹ?
ਨਹੀਂ, ਇਹ ਸਹੀ ਗੱਲ, ਬਰਾਬਰ ਆਪਣੇ
ਬਰਾਬਰ ਰਵੇ, ਬਰਾਬਰ ਹੋਏਗਾ ਤੇ ਕੱਲ ਨੂੰ ਕੋਈ ਲੋੜ ਪੈਗੀ ਤੇ ਆਪਣੇ ਨਾਲ ਖੜੇਗਾ।
ਉਹਨੇ ਮਿਹਨਤ ਕੀਤੀ ਆਪਣੀ।
ਜੇ ਉਹ ਪਹਿਲਾਂ ਹੀ ਪਿੱਛੇ ਹੋਏਗਾ ਤੇ ਉਹਨੇ ਸਵਾਹ ਆਪਣੇ ਬਰਾਬਰ ਆਉਣਾ।
ਇਸੇ ਪਿੰਡ ਚ ਆਲੂ 1,10,000 ਦੇ ਹੋਏ ਆ।
ਵੈਰੀ ਗੁੱਡ। ਐਤਕੀ ਰੇਟ ਰੂਟ ਕਿੰਨਾ ਲੱਗਾ?
ਰੇਟ 700 ਰੁਪਈਆ, 650, 700।
ਗੱਟੂ?
ਹਾਂਜੀ, ਇੱਕ ਤੋੜੇ ਦਾ 50 ਕਿਲੋ ਦਾ।
ਐਰਕੀ ਥੋੜਾ ਮੌਸਮ ਕਰਕੇ ਝਾੜ ਘੱਟ ਨਿਕਲਿਆ।
ਝਾੜ ਘਾਟਾ ਥੋੜਾ ਜਿਹਾ।
ਮਤਲਬ ਪੁਖਰਾਜ।
ਕਿਹੜਾ ਸੀਗਾ ਬੀ ਆਪਣਾ?
ਪੁਖਰਾਜ।
ਪੁਖਰਾਜ। ਕਿੰਨੇ ਕਿੱਲੇ ਦੀ ਔਸਤ ਕੋ ਕੱਢੀ ਕਿ ਨਹੀਂ?
155 ਕੁ ਦੀ ਆਈ ਉਸ ਤੇ ਐਰਕੀ। ਜੇ ਉਹ ਮੰਨ ਲਓ ਪਿਛਲੇ ਸਾਲ ਨੂੰ 70 70 ਬੋਰੀਆਂ ਘਟ ਗਈਆਂ।
155 ਕੁ ਤੋੜੇ ਕੱਟੇ ਦੀ।
70 ਘਟ ਗਈਆਂ।
ਹਾਂਜੀ।
ਇੰਨਾ ਮੌਸਮ ਤੇ
ਇਹ ਭਾਈ ਸਾਰੇ ਟਾਈਮ ਵੇਖੇ ਆ।
ਯਾਰ ਇਹ ਜ਼ਿਮੀਦਾਰੇ ਨੂੰ ਨਾ ਆਹ ਕੁਛ ਆਹ ਸਿਸਟਮ।
ਅਸੀਂ ਆਲੂ ਅਸੀਂ 1600 ਨਾਲ ਵੀ ਤੋੜਾ ਵੇਚਿਆ ਵਾ।
ਮੈਂ ਖੁਦ ਨਾ 50 ਰੁਪਏ ਤੋੜਾ ਵੇਚਦਾ ਸੀ ਇੱਥੇ।
50 ਰੁਪਏ ਵੇਚਿਆ ਵਾ।
ਬਠਿੰਡੇ ਲੱਦ ਕੇ ਟਰਾਲੇ, ਰਾਤ ਤੁਰਦਾ 7 ਵਜੇ ਤੇ 1 ਵਜੇ ਮੰਡੀ, 4 ਵਜੇ ਮੰਡੀ ਹੁੰਦੀ ਜਾ ਕੇ। ਉੱਥੇ 100 ਰੁਪਈਆ, ਸਵਾ 120 ਰੁਪਏ ਵੇਚ ਕੇ ਆਉਂਦਾ ਰਿਹਾ ਖੁਦ।
ਵੈਰੀ ਗੁੱਡ ਯਾਰ।
ਹਾਂਜੀ, 50 ਰੁਪਏ ਇੱਥੇ ਰੇਟ ਹੈ। ਤੇ ਮੰਨ ਲਓ ਕਿ ਇੱਕ ਕਿੱਲੇ 'ਚ 2,20,000 ਦਾ ਵੀ ਆਲੂ ਕੱਢਿਆ ਵਾ ਤੇ ਇੱਕ ਕਿੱਲੇ 'ਚ 10,000 ਦਾ ਵੀ ਕੱਢਿਆ ਵਾ।
10,000 ਦਾ ਵੀ ਕੱਢਿਆ।
ਇੱਥੇ ਹੁਣ ਸਾਰਾ ਕੁਝ ਆਪਾਂ ਨੂੰ ਜੇ ਮੰਨ ਲਓ ਦਿਲ ਤੇ ਲਾਉਣ ਲੱਗ ਪਏ ਨਾ ਆਪਾਂ ਆਪਣੀ ਫਸਲ ਕਿ ਯਾਰ ਮੇਰੇ ਨੂੰ ਘਾਟਾ ਪੈ ਗਿਆ ਕੁਝ ਹੋਰ, ਇਹ ਨਹੀਂ ਕੰਮ।
ਜ਼ਿਮੀਦਾਰ ਦਾ ਦਿਲ ਪਤਾ ਕਿੰਨਾ ਵੱਡਾ, ਪਤਾ ਕਿੰਨਾ ਵੱਡਾ।
ਤਗੜਾ ਰੱਖਣਾ ਕੰਮ।
ਆਹ ਖੇਤ ਦੇ ਵਿੱਚ ਆਪਣੀ ਫਸਲ ਖੜੀ ਆ।
ਹਾਂਜੀ।
ਇਹਦਾ ਕੋਈ ਪਤਾ ਨਹੀਂ ਵਾਹਿਗੁਰੂ ਨੇ ਕੀ ਕਰਨਾ।
ਬਸ।
ਹਾਂਜੀ।
ਇੰਨਾ ਤਕੜਾ ਜੇਰਾ ਨਾ ਜ਼ਿਮੀਦਾਰ ਦਾ, ਉਹ ਫਸਲ 'ਚ ਆਪਦੇ ਪੈਸੇ ਖਿਲਾਰ ਕੇ ਰਾਤ ਨੂੰ ਸੌਂ ਜਾਂਦਾ।
ਹਾਂਜੀ, ਸੋ ਹਾਂਜੀ ਹਾਂਜੀ, ਪੈਸੇ।
ਇਹ ਆਪਣੇ ਪੈਸੇ ਹੀ ਖਿਲਰੇ ਨੇ। ਛਮਾਹੀ ਬਾਅਦ ਇਕੱਠੇ ਕਰ ਲਈਦੇ। ਪੁਰਾਣੇ ਪੈਸੇ ਤੋਂ ਨਵਾਂ ਪੈਸਾ, ਬਸ ਸਰਕਲ ਚੱਲੀ ਜਾਂਦਾ।
ਸਰਕਲ ਘੁੰਮਦਾ ਬਸ।
ਹਾਂ, ਚਲੋ ਵੀਰਾਂ ਦੇ ਟਰੈਕਟਰ ਬਹੁਤ ਸੋਹਣੇ, ਵੀਰਾਂ ਨੂੰ ਵੀ ਮਿਲ ਕੇ ਬੜਾ ਸੋਹਣਾ ਲੱਗਿਆ।
ਤੁਸੀਂ ਵੀ ਸਾਰਿਆਂ ਨੇ ਚਲੋ ਮਿਲ ਹੀ ਲਿਆ ਵੀਰਾਂ ਨੂੰ।
ਹਾਂਜੀ।
ਤੇ ਦੱਸਿਓ ਵੀਰਾਂ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ, ਲਈਏ ਅੱਗੇ ਆਪਾਂ ਹੁਣ?
ਹਾਂਜੀ, ਹਾਂਜੀ।
ਤੁਹਾਡੀ ਵੀਡੀਓ ਵੇਖ ਵੇਖ ਕੇ ਟਰੈਕਟਰ ਦੇਖਦੇ ਰਹੀਦਾ, ਏਜੰਸੀ ਵਾਲੇ ਵੀਡੀਓ ਕੱਢ ਲਈਦੀਆਂ, ਦੇਖੀਦਾ ਕਿ ਕੀ ਫੀਚਰ।
ਚਲੋ ਧੰਨਵਾਦ।
ਅਸੀਂ ਵੀਡੀਓ ਵੇਖਦੇ ਰਹਿੰਦੇ।
ਤੁਹਾਡੇ ਵਰਗੇ ਭਰਾਵਾਂ ਸਿਰ ਤੇ ਮੇਰੇ ਵਰਗੇ ਦਾ ਕੰਮ ਚੱਲੀ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਚਲੋ ਭਰਾ ਨਾਲ ਵੀ ਪਿਆਰ ਇਦਾਂ ਹੀ ਬਣਾਈ ਰੱਖਿਓ। ਤੇ ਵੀਰਾਂ ਦੇ ਟਰੈਕਟਰ ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ। ਮੈਨੂੰ ਤਾਂ ਬਹੁਤ ਸੋਹਣੇ ਲੱਗੇ। ਆਹ ਸਿਸਟਮ ਤਾਂ ਮੈਨੂੰ ਕੁਝ ਜ਼ਿਆਦਾ ਹੀ ਵਧੀਆ ਲੱਗਾ ਨਾ, ਡਾਇਫਰਾਮ ਔਨ ਆਫ ਵਾਲਾ। ਆਪਾਂ ਪਹਿਲੀ ਵਾਰੀ ਦੇਖਿਆ, ਜੇ ਹੋਰ ਕਿਸੇ ਵੀਰ ਦੇ ਵੀ ਲੱਗਾ ਹੋਇਆ ਤਾਂ ਦੱਸਿਓ। ਵੈਸੇ ਤਾਂ ਅੱਜ ਤੱਕ ਨਾ ਸੁਣਿਆ ਨਾ ਵੇਖਿਆ, ਹਨਾ?
ਹਾਂਜੀ, ਅਸੀਂ ਆਪ ਹੀ ਕਹਿ ਕੇ ਲਵਾਇਆ।
ਲੱਗ ਸੌਖਾ ਹੀ ਲੱਗ ਗਿਆ, ਕੋਈ ਜੁਗਾੜਬਾਜੀ ਜੀ ਕਰਨੀ ਪਈ?
ਜੁਗਾੜਬਾਜੀ ਥੋੜ੍ਹੀ ਬਹੁਤੀ ਆ, ਕੋਈ ਵੀ ਜ਼ਿਆਦਾ ਵੱਡਾ ਕੋਈ ਕੰਮ ਨਹੀਂ ਹੈਗਾ। ਔਖਾ ਕੰਮ ਨਹੀਂ ਹੈਗਾ। ਹਾਂਜੀ। ਇਹ ਵੀ ਕੱਲ੍ਹ ਨੂੰ ਕੋਈ ਨੁਕਸ ਪੈਂਦਾ ਤੇ ਆਪਾਂ ਘਰੇ ਵੀ ਚੇਂਜ ਕਰ ਸਕਦੇ ਹਾਂ।
ਘਰੇ ਕਰ ਸਕਦੇ ਹਾਂ।
ਹਾਂਜੀ, ਹਾਂਜੀ।
ਸੋਚੀ ਆ ਬਸ।
Very good. ਇਹ ਸਿਸਟਮ ਮੈਨੂੰ ਬੜਾ ਸੋਹਣਾ ਲੱਗਾ। ਤੇ ਕੋਈ ਨਹੀਂ, ਇਹ ਆਪਣੇ ਕਿੱਥੋਂ ਤੁਸੀਂ ਕਰਵਾਇਆ ਸੀ ਮੋਡੀਫਾਈ?
ਇਹ ਆਪਣੇ ਨੂਰ ਮਹਿਲ ਲਾਗੇ ਆ।
ਨੂਰ ਮਹਿਲ ਲਾਗੇ ਆ। ਪਿੰਡ ਸੋਨੂ ਭਗਾਲ ਆਈਡੀ ਆ ਵੀਰ।
ਕੋਈ ਮਕੈਨਿਕ ਆ ਵੀਰ ਕਿ ਕਿੱਦਾਂ ਐਂ ਕਰਦਾ?
ਵੀ ਟਰਬੋ ਜਿੱਥੋਂ ਇਹ ਸਾਰਾ ਕੰਮ ਇੱਕੇ ਥਾਈਂ ਹੋਇਆ ਵਾ ਕਿ।
ਉਸੇ ਵੀਰ ਨੇ
ਹਾਂਜੀ, ਉਸੇ ਵੀਰ ਕੋਲ, ਜੈਕ ਕੋਲ।
ਸਭ ਉਹਨਾਂ ਹੀ ਕੀਤਾ ਆ।
ਠੀਕ।
ਸੋਨੂ ਭਗਾਲ ਮਤਲਬ ਕਹਿੰਦੇ ਉਹਨੂੰ, ਸੋਨੂ ਫਰਵਾਲਾ ਨਾਮ ਵੱਜਦਾ ਬੰਦੇ ਦਾ।
ਠੀਕ ਹੈ।
ਵੀਰ ਨੇ ਮਤਲਬ ਕਰਾਉਣਾ।
ਹਾਂ, ਕੰਟੈਕਟ ਕਰਨਾ ਤੇ ਵੀਰ ਦੀ ਆਈਡੀ
ਰੇਟ ਬਿਲਕੁਲ ਜੈਨੂਅਨ ਆ ਵੀ।
ਰੇਟ ਬਿਲਕੁਲ।
ਲਾ ਲਓ ਹਿਸਾਬ।
ਰੇਟ ਆਪਾਂ ਦੱਸ ਹੀ ਦਿੱਤਾ ਸਾਰਾ ਕੁਛ।
20,000 ਰੁਪਇਆ ਲੈਂਦੇ ਆ ਇਕੱਲੇ ਪੰਪ ਮੋਡੀਫਾਈ ਦਾ ਜੀ। ਉਹਨੇ 12,500 ਰੁਪਇਆ ਲਿਆ ਵਾ ਤੇ ਫਿੱਟ ਕਰਕੇ।
ਡਾਇਫਰਾਮ ਲਾ ਕੇ ਫਿੱਟ ਕਰਕੇ।
ਹਾਂ, ਨਹੀਂ ਤੇ ਫਿਟਿੰਗ ਦੀ ਵੀ ਆਪਾਂ
ਧੰਨਵਾਦ ਬਾਈ ਤੇਰਾ ਵੀ। ਤੇ ਜਿਹੜੇ ਮੇਰੇ ਵੀਰ ਕੋਈ ਕਰਾਉਣਾ ਚਾਹੁੰਦੇ ਆ, ਰੇਟ ਰੂਟ ਸਾਰਾ ਕੁਝ ਕੱਲੀ ਕੱਲੀ ਚੀਜ਼ ਦਾ ਦੱਸ।
ਹਾਂਜੀ, ਹਾਂਜੀ, ਹਾਂਜੀ।
ਸਾਰੇ ਰੇਟ ਪੁੱਛ ਕੇ।
ਅਸੀਂ ਬਾਈ ਦੀ ਵੈਸੇ ਪ੍ਰਮੋਸ਼ਨ ਕਰਨ ਨਹੀਂ ਆਏ। ਬਾਕੀ ਫਿਰ ਵੀ ਜੇ ਕਿਸੇ ਦਾ ਫਾਇਦਾ ਹੁੰਦਾ ਯਾਰ ਹੋਵੇ।
ਚਲੋ ਪਤਾ ਗੱਲ ਕੀ ਆ ਵੀ ਬੰਦਾ ਅੱਜ ਵਧੀਆ ਵਧੀਆ ਵਾ।
ਹਾਂ।
ਪਰ ਆਪਾਂ ਮਾੜੇ ਦਾ ਨਾਮ ਨਹੀਂ ਲੈਣਾ, ਵੀ ਬਗਰਾਰੀ ਵਾਲੇ ਦਾ ਵੀ ਕਿਹੜਾ ਨਾਂ ਦੱਸਿਆ।
ਹਾਂ।
ਉਹ ਮਾੜੇ ਦਾ ਚੰਗੇ ਦਾ ਨਾਂ ਲੈਣਾ।
ਆਪਾਂ ਕਿਸੇ ਦਾ ਮਾੜਾ ਚੰਗੇ ਦਾ ਲੈ। ਤੇ ਦੱਸਿਓ ਵੀਰਾਂ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਵੀਰਾਂ ਦੀ ਆਈਡੀ ਦੱਸ ਹੀ ਦਿੱਤੀ ਆ, ਖਾਲਸਾ ਫਾਰਮ। ਮੈਂ ਵੈਸੇ ਵੀਰਾਂ ਨਾਲ ਕੋਲੈਬ ਕਲੂਬ ਕਰੂੰਗਾ, ਵੀਰਾਂ ਦੇ ਪੇਜ ਨੂੰ ਤੁਸੀਂ ਲਾਈਕ ਫੋਲੋ ਕਰ ਲਿਓ। ਜੇ ਕੋਈ ਤੁਹਾਡੇ ਸਵਾਲ ਹੋਏ ਵੀਰਾਂ ਦੀ ਆਈਡੀ ਤੇ ਤੁਸੀਂ ਪੁੱਛ ਵੀ ਸਕਦੇ ਹੋ, ਕਈ ਵਾਰੀ ਨਹੀਂ ਪਤਾ ਲੱਗਦਾ ਹਨਾ ਚੀਜ਼ ਕਿੱਥੋਂ ਕਿਵੇਂ ਕਿਵੇਂ ਹਨਾ। ਤੇ ਵੀਰਾਂ ਨੂੰ ਮਿਲਦੇ ਆ ਆਪਾਂ ਸਰਹੰਦ ਵੀ, ਤੇ ਉੱਦਾਂ ਵੀ ਬਾਬਾ ਸੁੱਖ ਰੱਖੇ, ਆਉਣ ਵਾਲੇ ਸਮੇਂ ਜੇ ਕੁਛ ਕਰਦੇ ਆ ਤੇ ਆਪਾਂ ਫੇਰ ਵੀਰਾਂ ਕੋਲੇ ਆਣ ਦਰਸ਼ਨ ਭੱਜ ਆਉਣਾ ਆਪਾਂ ਵੀ।
ਹਾਂਜੀ, ਨਹੀਂ ਕਰਾਵਾਂਗੇ, ਇਹਨਾਂ ਨੂੰ ਕਰਾਉਣਾ ਵਾ, ਮੈਕਸੀ ਤਿਆਰ ਕਰਾਉਣਾ ਵਾ।
ਬਾਬੇ ਦੀ ਮਿਹਰ ਨਾਲ ਮੇਰੀ ਆਦਤ ਹੀ ਆ, ਮੈਂ ਵੈਸੇ ਵੀ ਵੀਰਾਂ ਨਾਲ ਨਾ ਆਪਣਾ ਸਿਸਟਮ, ਉਹੀ ਗੱਲ ਫੇਰ ਪਿੰਡਾਂ ਵਾਲੀ ਆ ਗਈ।
ਹਾਂਜੀ, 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 ਹਾਂਜੀ।
ਮੈਂ ਟੱਚ 'ਚ ਹੀ ਰਹਿਣਾ ਹੁੰਦਾ।
ਹਾਂਜੀ, ਹਾਂਜੀ।
ਆਪਣੀ ਉਹ ਆਦਤ ਨਹੀਂ ਹੈਗੀ ਵੀ ਆਪਾਂ ਕੰਮ ਕੀਤਾ ਤੇ ਛੱਡਤਾ ਹਿਸਾਬ ਕਿਤਾਬ। ਇਹ ਮੈਂ ਕੋਈ ਆਪਦੀ ਪ੍ਰਮੋਸ਼ਨ ਨਹੀਂ ਕਰਦਾ, ਮੇਰਾ ਸਿਸਟਮ ਹੀ ਏਦਾਂ ਦਾ।
ਲੋੜ ਬੰਦੇ ਦੀ ਕਿਤੇ ਵੀ ਕਿਸੇ ਦੀ ਵੀ ਪੈ ਸਕਦੀ ਆ।
ਆਪਣਾ ਇਹ ਖਾਲਸਾ ਫਾਰਮ ਪੇਜ ਹੈ ਨਾ, ਹਾਂਜੀ, ਤੇ ਆਪਣੇ ਖੇਤੀਬਾੜੀ ਰਿਲੇਟਡ ਸਾਰੀਆਂ ਵੀਡੀਓ ਤੇ ਜੌਨ ਡੀਅਰ ਟਰੈਕਟਰ ਦੀਆਂ ਵੀਡੀਓ ਸਾਰਾ ਆਉਣਗੀਆਂ।
ਤੇ ਹਾਲੈਂਡ ਦੀਆਂ ਵੀ ਪਾਇਆ ਕਰੋ।
ਦੀ ਜਿਹੜੀ ਵੀਡੀਓ, ਉਹਦਾ ਪੇਜ ਵੱਖਰਾ ਹੈ।
ਉਹ ਪੇਜ ਵੱਖਰਾ।
ਉਹ ਕਿਹੜਾ ਫਿਰ, ਉਹ ਵੀ ਦੱਸੋ ਮੈਨੂੰ।
ਉਹ ਤੇ
ਜਿਹੜੇ ਆ ਖਿੱਚ ਕੇ ਹਾਲੈਂਡ ਦੀ, ਜਿਵੇਂ ਟਰੈਕਟਰ ਦੀ ਹਾਲੈਂਡ ਦੀ ਵੀਡੀਓ ਆਊਗੀ ਉੱਤੇ ਕੱਲੀ ਬਸ।
ਕੁੱਤਿਓ। ਚਲੋ ਫਿਰ ਆਪਾਂ ਜਿਹੜਾ ਜੈਨੂਅਨ ਕੀ ਕਹਿੰਦੇ ਨੇ, ਸਾਊ ਪੇਜ।
ਸਾਊ ਪੇਜ, ਸਾਊ ਪੇਜ, ਜਿਹਨੂੰ ਵੀ ਆਪਾਂ ਜਿੱਥੋਂ ਰਿਸ਼ਤੇ ਹੁੰਦੇ ਆ।
ਹਾਂ, ਉਹਨੂੰ ਗੁਪਤ ਰੱਖਿਆ ਜਾਵੇ।
ਰਿਸ਼ਤੇ ਵਾਲਾ ਪੇਜ ਆ।
ਖਾਲਸਾ ਫਾਰਮ ਆਪਣਾ ਜੀ।
ਹਾਂ, ਉਹ ਪੇਜ ਨੂੰ ਗੁਪਤ ਹੀ ਆ, ਉਹਦੇ ਨਾਲ ਕੋਈ ਕਲੈਬ ਨਹੀਂ ਆਪਾਂ ਕਰਨੀ। ਤੇ ਦੋ ਆ ਗਿਆ, ਜੇ ਕੋਈ ਗਲਤੀ ਸ਼ਲਤੀ ਵੀਰਾਂ ਤੋਂ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਜਾਂ ਮੇਰੇ ਤੋਂ, ਉਹਦੇ ਲਈ ਮਾਫੀ ਆ। ਪਹਿਲਾਂ ਤੋਂ ਹੀ ਬੋਲਦਿਆਂ ਸ਼ਬਦ ਉੱਤੇ ਥੱਲੇ ਹੋ ਜਾਂਦੇ ਆ, ਉਹਦੇ ਲਈ ਮਾਫੀ ਆ। ਤੇ ਮਿਲਦੇ ਆ ਆਪਾਂ ਅਗਲੀ ਵੀਡੀਓ 'ਚ। ਦੋ ਆ ਗਿਆ ਆਪਦੇ ਛੋਟੇ ਵੀਰ ਨੂੰ, ਸਾਰੇ ਵੀਰਾਂ ਨੂੰ
ਸਤਿ ਸ੍ਰੀ ਅਕਾਲ ਜੀ।